ਜਿਹੜੇ ਸਾਡੇ ਕਿਸਾਨ ਆਗੂ ਨੇ, ਕਿਸਾਨ ਯੂਨੀਅਨ 'ਚ ਰਲੇ ਹੋਏ ਨੇ, ਉਹਨਾਂ ਨੂੰ ਜ਼ਰੂਰ ਧਿਆਨ ਕਰਨਾ ਚਾਹੀਦਾ ਹੈ। ਉਹ ਆਪਣਾ ਏਜੰਡਾ ਕਲੀਅਰ ਰੱਖਣ। ਉਹ ਕਿਸਾਨੀ ਦੀ ਗੱਲ ਕਰਦੇ ਤੇ ਕਿਸਾਨੀ ਨਾਲ ਕਰਨ, ਅਗਰ ਰਾਜਨੀਤੀ ਕਰਨੀ ਤਾਂ ਰਾਜਨੀਤੀ ਕਰਨ। ਲੇਕਿਨ ਇਹ ਰਲਗੰਡ ਕਰਕੇ ਜਿਹੜੀ ਇਹ ਕਈਆਂ ਨੂੰ ਕਈ ਵਾਰ ਇਹਨਾਂ ਨੂੰ ਮੌਕਾ ਮਿਲਦਾ ਬੋਲਣ ਦਾ, ਉਹਦੇ ਵਿੱਚ ਕਈ ਲੋਕ ਸਾਡੇ ਜਿਹੜੇ ਕਿਸਾਨੀ ਦਾ ਲਿਬਾਸ ਪਹਿਨ ਕੇ ਤੇ ਰਾਜਨੀਤੀ ਕਰਦੇ ਨੇ, ਉਹ ਵੀ ਕਸੂਰਵਾਰ ਨੇ, ਅਸੀਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੇ। ਕੱਲ੍ਹ ਪਰਸੋਂ ਜਿਹੜਾ ਰੋੜੀ ਪ੍ਰਕਰਨ ਹੋਇਆ, ਜਿਹੜਾ ਸਾਡਾ ਉਹੀ ਮੇਰਾ ਮਿੱਤਰ ਨੇ, ਪਰਿਵਾਰਿਕ ਸੰਬੰਧ ਨੇ ਤਰਸੇਮ ਸਿੰਘ ਜੀ, ਉਹਨਾਂ ਨੇ ਬੋਲਿਆ, ਤੁਸੀਂ ਵੀਡੀਓ ਤੁਸੀਂ ਵੀ ਚਲਾਈ, ਵਾਇਰਲ ਕੀਤੀ ਹੈ, ਉਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਅਸੀਂ ਨਹੀਂ ਚਾਹੁੰਦੇ ਪਿੰਡ ਦਾ ਮਾਹੌਲ ਖਰਾਬ ਹੋਵੇ। ਪਿੰਡ ਇੱਕ ਭਾਈਚਾਰਾ, ਇਹ ਤਾਂ ਲੋਕ ਤੰਵਰ ਸੱਤ ਪਾਰਟੀਆਂ ਬਦਲ ਚੁੱਕਿਆ, ਹੋ ਸਕਦਾ ਹਾਰ ਜੂਗਾ ਥੋੜ੍ਹੀ ਦੇਰ ਨੂੰ, ਹਾਰਨ ਤੋਂ ਬਾਅਦ ਨਵੀਂ ਫੇਰ ਆ ਜੇ, ਲੇਕਿਨ ਅਸੀਂ ਪਿੰਡ ਦਾ ਮਾਹੌਲ ਨਹੀਂ ਖਰਾਬ ਕਰਨਾ। ਅਸੀਂ ਉਹਨਾਂ ਨੂੰ ਤੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਚਾਹੇ ਸਾਡੇ ਨਾਲ ਵਿਚਾਰਧਾਰਾ ਨਹੀਂ ਮਿਲਦੀ, ਠੀਕ ਹੈ, ਤੁਸੀਂ ਬੀਜੇਪੀ ਨਾਲ ਵਿਚਾਰਧਾਰਾ ਮਿਲਦੀ ਮਿਲੋ, ਲੇਕਿਨ ਤੁਸੀਂ ਇੰਨੇ ਜ਼ੁਲਮਾਂ ਦੀ ਜਿਹੜੀ ਇਹਨਾਂ ਨੇ ਕੀਤੀ ਹੋਈ ਹੈ, ਦਿੱਕਤ ਆ ਰਹੀ ਹੈ ਸਾਨੂੰ, ਜ਼ੁਲਮਾਂ ਦੇ ਕਰਕੇ ਅਸੀਂ ਯਾਤਰਾਵਾਂ ਕੱਢ ਰਹੇ ਹਾਂ, ਜ਼ੁਲਮਾਂ ਦੇ ਕਰਕੇ ਅਸੀਂ ਸਵਾਲ ਕਰ ਰਹੇ ਹਾਂ, ਉਹਨਾਂ ਜ਼ਾਲਿਮਾਂ ਨਾਲ ਤੁਸੀਂ ਖੜ੍ਹੇ ਹੋ, ਠੀਕ ਹੈ, ਤੁਹਾਨੂੰ ਮੁਬਾਰਕ ਹੈ, ਲੇਕਿਨ ਇੰਨਾ ਜ਼ਿਆਦਾ ਨਾ ਕਰੋ ਵੀ ਪਿੰਡ ਦਾ ਮਾਹੌਲ ਖਰਾਬ ਹੋਏ। ਉਹਨਾਂ ਨੇ ਕਿਹਾ ਵੀ ਇਹ ਕਾਂਗਰਸ ਵਾਲਾ, ਇਹ ਫਲਾਣਾ, ਹੋ ਸਕਦਾ ਪਹਿਲੋਂ ਕਾਂਗਰਸ ਵਾਲੇ ਹੋਣ, ਤੇ ਜਿਹੜਾ ਤੁਸੀਂ ਤੰਵਰ ਜਿਹਦੇ ਵਾਸਤੇ ਵੋਟਾਂ ਮੰਗ ਰਹੇ ਹੋ ਤਾਂ ਸੱਤ ਘਰ ਜਾ ਕੇ ਆਇਆ, ਉਹਦੀਆਂ ਫੋਟੋ ਉਹਦੀਆਂ ਵੀਡੀਓ ਕੱਢ ਦਿਓ। ਇਸ ਕਰਕੇ ਉਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ ਵੀ ਜਿਹੜਾ ਕਿਸੇ ਨੂੰ ਕਹਿਣਾ, ਕਿਸੇ ਤਰ੍ਹਾਂ ਦਾ ਕਿਸੇ ਨੂੰ ਵਿਅਕਤੀਗਤ ਟਿੱਪਣੀ ਕਰਨੀ, ਉਹ ਤੋਂ ਬਚਣਾ ਚਾਹੀਦਾ। ਇਹ ਲੋਕ ਸੱਤਾਧਾਰੀ ਲੋਕ ਹੈ ਜਿਹੜੇ ਪਿੰਡਾਂ 'ਚ ਵੰਡੀਆਂ ਪਵਾਉਣ ਆਉਂਦੇ ਆ ਇਲੈਕਸ਼ਨ ਦੇ ਟਾਈਮ, ਪਿੰਡਾਂ 'ਚ ਮਾਹੌਲ ਖਰਾਬ ਕਰਨ ਆਉਂਦੇ, ਉਹ ਕਰਕੇ ਚਲੇ ਜਾਂਦੇ ਆ, ਇਹਨਾਂ ਤੋਂ ਬਚੋ। ਇਹ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਪਿੰਡਾਂ ਵਾਲੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਹਿੰਦੇ ਹਾਂ, ਇਹ ਭਾਈਚਾਰਾ ਨਾ ਖਰਾਬ ਕਰੋ, ਇਹਨਾਂ ਪਾਰਟੀਆਂ ਦੇ ਪਿੱਛੇ ਲੱਗ ਕੇ ਭਾਈਚਾਰਾ ਨਾ ਖਰਾਬ ਕਰੋ, ਆਪਣਾ ਭਾਈਚਾਰਾ ਕਾਇਮ ਰੱਖੋ। ਜਿੱਥੇ ਤੁਹਾਡੇ ਵਿਚਾਰ ਮਿਲਦੇ ਆ ਪਾਓ, ਜਿੱਥੇ ਵੋਟ ਪਾਉਣੀ ਆ ਪਾਓ, ਲੇਕਿਨ ਇਹਨਾਂ ਜ਼ੁਲਮਾਂ ਵੱਲ ਦੇਖ ਲਿਓ, ਆਹ ਜਿਹੜੇ ਲੱਗੀ ਹੋਈਆਂ ਫੋਟੋਆਂ ਵੱਲ ਦੇਖ ਲਿਓ, ਆਪਣਿਆਂ ਤੇ ਹੋਏ ਜ਼ੁਲਮਾਂ ਵੱਲ ਜ਼ਰੂਰ ਦੇਖੋ।